ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਠੱਗੀ ਕਰਨ ਦੇ ਲੋਕ ਵੱਖ-ਵੱਖ ਤਰ੍ਹਾਂ ਦੀਆਂ ਠੱਗੀਆਂ ਕਰਨ ਦੇ ਯੋਜਨਾ ਬਣਾ ਕੇ ਰੱਖਦੇ ਨੇ। ਇੱਕ ਅਜਿਹਾ ਹੀ ਪਲਾਨ ਇੱਕ ਟਰੱਕ ਡਰਾਈਵਰ ਵੱਲੋਂ ਬਣਾਇਆ ਗਿਆ, ਜੋ ਕਿ ਲੋਹੇ ਦੀਆਂ ਚਾਦਰਾਂ ਲੈ ਕੇ ਡੇਰਾਬੱਸੀ ਪਹੁੰਚਿਆ ਸੀ, ਤਾਂ ਉਸਨੇ ਕਾਫੀ ਚਾਦਰਾਂ ਵੇਚ ਵੀ ਦਿੱਤੀਆਂ ਅਤੇ ਵਜ਼ਨ ਪੂਰਾ ਕਰਨਾ ਸੀ, ਕਿਉਂਕਿ ਜਦੋਂ ਮਾਲ ਉਤਾਰਨਾ ਸੀ ਤਾਂ ਕੰਡੇ ਤੇ ਵਜ਼ਨ ਕਰਨਾ ਸੀ ਕਿ ਵਜ਼ਨ ਪੂਰਾ ਹੈ। ਉਸਨੇ ਕੀ ਕੀਤਾ ਕਿ ਚਾਦਰਾਂ ਵੇਚਣ ਤੋਂ ਬਾਅਦ ਉੱਥੇ ਕੁਝ ਪ੍ਰਵਾਸੀ ਮਜ਼ਦੂਰ ਜਾਣ ਬੁੱਝ ਕੇ ਲੁਕੋ ਕੇ ਰੱਖ ਦਿੱਤੇ, ਉਹ ਵੀ ਟਰੱਕ ਦੀ ਬਾਡੀ ਦੇ ਵਿੱਚ ਉੱਪਰੋਂ ਤਰਪਾਲ ਪਾ ਦਿੱਤੀ ਤਾਂ ਕਿ ਲੋਹੇ ਦਾ ਵਜ਼ਨ ਉਹਨਾਂ ਪ੍ਰਵਾਸੀਆਂ ਨਾਲ ਪੂਰਾ ਹੋ ਸਕੇ। ਪੂਰਾ ਮਾਮਲਾ ਡੇਰਾਬੱਸੀ ਦਾ ਦੱਸਿਆ ਜਾ ਰਿਹਾ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਿਹਾ ਹੈ। ਦੱਸਿਆ ਜਾ ਰਿਹਾ ਕਿ ਟਰੱਕ ਡਰਾਈਵਰ ਵੱਲੋਂ ਲੱਖਾਂ ਰੁਪਏ ਦੀ ਚੋਰੀ ਕੀਤੀ ਗਈ ਹੈ ਅਤੇ ਲੋਹੇ ਦੀਆਂ ਚਾਦਰਾਂ ਵੇਚ ਕੇ ਪ੍ਰਵਾਸੀਆਂ ਦੇ ਨਾਲ ਇਹ ਸਮਾਨ ਪੂਰਾ ਕਰ ਦਿੱਤਾ ਗਿਆ ਹੈ। ਕੀ ਹੈ ਪੂਰਾ ਮਾਮਲਾ, ਤੁਹਾਨੂੰ ਵਿਸਤਾਰ ਨਾਲ ਦੱਸਿਆ ਹੈ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਪੂਰੇ ਮਾਮਲੇ ਨੂੰ ਲੈ ਕੇ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਅ, ਸਾਂਝੇ ਕਰਿਓ। ਪਰ ਜਦੋਂ ਇਹ ਫੜੇ ਗਏ ਤਾਂ ਉੱਥੋਂ ਇਹ ਰਫੂ ਚੱਕਰ ਹੋ ਗਏ, ਫਰਾਰ ਹੋ ਗਏ, ਇਹਨਾਂ ਨੂੰ ਭੱਜਣਾ ਪੈ ਗਿਆ, ਕਿਉਂਕਿ ਜਦੋਂ ਇਹਨਾਂ ਦਾ ਕੰਡਾ ਕਰਨ ਦੇ ਲਈ ਸੜਕ ਤੇ ਇਹ ਟਰੱਕ ਖੜਾ ਕੀਤਾ ਗਿਆ ਸੀ ਅਤੇ ਜਦੋਂ ਤਰਪਾਲ ਚੱਕ ਕੇ ਦੇਖਿਆ ਤਾਂ ਵਿੱਚ ਅੱਠ ਤੋਂ ਦਸ ਪ੍ਰਵਾਸੀ ਮਜ਼ਦੂਰ ਬੈਠੇ ਸਨ ਅਤੇ ਉਹਨਾਂ ਦੇ ਵਿੱਚ ਭਾਜੜਾਂ ਪੈ ਗਈਆਂ। ਇੱਕ ਮਜ਼ਦੂਰ ਅਜਿਹਾ ਸੀ ਜੋ ਕਿ ਉਹਨਾਂ ਟੀਨਾਂ ਦੀ ਚਾਦਰਾਂ ਦੇ ਵਿੱਚ ਫਸਿਆ ਹੋਇਆ ਸੀ। ਤੁਹਾਨੂੰ ਨਾਲ ਦੀ ਨਾਲ ਵੀਡੀਓ ਵੀ ਵਿਖਾ ਰਹੇ ਹਾਂ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਪੂਰੇ ਮਾਮਲੇ ਨੂੰ ਲੈ ਕੇ, ਵਿਚਾਰ ਜ਼ਰੂਰ ਸਾਂਝੇ ਕਰਿਓ।